ਮਾਰ ਕੇ ਪੈਸੇ ਖੋ ਕੇ ਲੈ ਕੇ ਗਏ ਹੈ 112 ਨੇ ਨਾਲ ਦੇ ਨਾਲ ਹੀ ਆਪਣਾ ਏਸੀਪੀ ਪੀਸ ਗਗਨਦੀਪ ਜੀ ਤੇ ਐਸਐਚਓ ਮਕਬੂਲਪੁਰਾ ਜਸਜੀਤ ਸਿੰਘ ਜੀ ਨੂੰ ਫੋਨ ਕੀਤਾ ਤੇ ਨਾਲ ਦੇ ਨਾਲ ਹੀ ਇਹਨਾਂ ਨੇ ਆਪਣੀ ਟੀਮਸ ਬਣਾਈਆਂ ਤੇ ਇਨਸੀਡੈਂਟ ਵਾਲੀ ਥਾਂ ਤੇ ਪਹੁੰਚੇ ਜਦੋਂ ਇਨਸੀਡੈਂਟ ਵਾਲੀ ਥਾਂ ਤੇ ਪਹੁੰਚੇ ਤੇ ਜਿਹੜੇ ਆ ਚਾਰ ਦਵਿੰਦਰ ਸਿੰਘ ਜਿਹੜਾ ਕੰਪਲੇਨੈਂਟ ਹੈ ਉਹ ਨਾਲ ਉਹਦੇ ਤਿੰਨ ਹੋਰ ਸਾਥੀ ਸੀਗੇ Swift Car ਦੇ ਵਿੱਚ ਉਹਨਾਂ ਨੇ ਪੂਰਾ ਇਨਸੀਡੈਂਟ ਰਿਪੋਰਟ ਨਰੇਟ ਕੀਤਾ ਤੇ ਇਹਨਾਂ ਨੇ ਸੀਪੀ ਸਾਹਿਬ ਦੀ ਨੋਲੇਜ ਵਿੱਚ ਲਿਆਏ ਤੇ ਮਾਨਯੋਗ ਕਮਿਸ਼ਨਰ ਪੁਲਿਸ ਅਮਰਸਰ ਸਾਹਿਬ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਉਹਨਾਂ ਨੇ ਡਾਇਰੈਕਸ਼ਨਸ ਦਿੱਤੀਆਂ ਤੇ ਨਾਲ ਦੇ ਨਾਲ ਹੀ ਟੀਮਸ ਬਣਾਈਆਂ ਤੇ ਬੰਦੇ ਬੰਦੇ ਦੀ ਹੰਟ ਤੇ ਟੀਮਸ ਗਈਆਂ ਤੇ 24 ਘੰਟੇ ਦੇ ਵਿੱਚ ਵਿੱਚ ਹੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਮੁਕਬੂਲਪੁਰਾ ਪੁਲਿਸ ਸਟੇਸ਼ਨ ਨੂੰ ਕਾਮਯਾਬੀ ਮਿਲੀ ਤੇ ਚਾਰ ਬੰਦੇ ਆਪਣਾ ਗ੍ਰਿਫਤਾਰ ਕੀਤੇ ਬਿਕਰਮਜੀਤ ਸਿੰਘ ਅਲਾਈਸ ਬਿੱਕਾ ਸੁਨੀਲ ਸਿੰਘ ਅਲਾਈ ਸ਼ੀਲੂ ਪਰ ਪਰਨਮ ਸਿੰਘ ਅਲਾਈਸ ਪੰਨੀ ਸਤਨਾਮ ਸਿੰਘ ਅਲਾਈਸ ਹੈਪੀ ਜਿਹੜਾ ਬਿਕਰਮਜੀਤ ਸਿੰਘ ਤੇ ਸੁਨੀਲ ਸਿੰਘ ਹੈ ਹੈ ਹੈਗੇ ਆ ਅੰਮ੍ਰਿਤਸਰ ਰੂਰਲ ਦੇ ਰਣਵਲੇ ਚਾਟੀਵਿੰਡ ਪੁਲਿਸ ਸਟੇਸ਼ਨ ਦੇ ਏਰੀਆ ਦੇ ਰਣਵਲੇ ਪਰਮ ਸਿੰਘ ਤੇ ਸਤਨਾਮ ਸਿੰਘ ਹੈਗੇ ਆ ਬੀ ਡਿਵੀਜ਼ਨ ਤੇ ਸੁਲਤਾਨਵਿੰਡ ਦੇ ਰਣਵਲੇ ਦੀ ਇਹਨਾਂ ਦੀ ਉਮਰ 28 ਤੋਂ 33 ਸਾਲ ਦੇ ਵਿੱਚ ਵਿੱਚ ਹੈਗੀ ਹੈ ਤੇ ਜਿਹੜਾ ਵਿਕਰਮਜੀਤ ਸਿੰਘ ਹੈ ਇਹਦੇ ਤੇ ਇੱਕ ਐਫ ਆਈ ਆਰ ਹੈਗੀ ਹੈ ਜੀ ਸੰ 2024 ਦੀ ਤੇ ਜਿਹੜਾ ਸੁਨੀਲ ਸਿੰਘ ਹੈ ਉੱਤੇ 6 ਗ੍ਰਾਮ ਹੀਰਵਿੰਦੀ ਐਫ ਆਈ ਆਰ ਹੈ ਪਹਿਲਾਂ ਪਰਮ ਸਿੰਘ ਤੇ 4 ਐਫ ਆਈ ਆਰਸ ਨੇ ਜੀ ਤੇ ਸਤਨਾਮ ਸਿੰਘ ਤੇ ਫਿਲਹਾਲ ਕੋਈ ਪਹਿਲੀ ਹੁਣ ਐਫਆਈਆਰ ਹੋਈ ਹੈ ਜੀ ਤੇ ਇਸ ਤੋਂ ਪਹਿਲਾਂ ਕੋਈ ਐਫਆਈਆਰ ਨਹੀਂ ਸੀ ਸਰ ਇਹਨਾਂ ਨੇ ਖੋਹਤੀ ਤੇ ਇਹਨਾਂ ਨੇ ਪੈਸਿਆਂ ਦੀ ਖੋਹ ਕੀਤੀ ਜਿਹੜਾ ਸਾਨੂੰ ਨੋਟ ਆਇਆ 35000 ਰੁਪਏ ਦੇ ਨਾਲ ਇਹਨਾਂ ਨੇ ਮੋਬਾਈਲ ਫੋਨ ਵੀ ਲੈ ਕੇ ਗਏ ਤੇ ਅਸੀਂ ਇੱਕ ਬਰੀਜ਼ਾ ਕਾਰ ਜਿਹਦੇ ਚ ਦੋਸ਼ੀ ਆਏ ਸੀਗੇ ਉਹ ਅਸੀਂ ਰਿਕਵਰ ਕਰ ਲਈ ਹੈ ਇੱਕ ਪਿਸਤਲ ਵੀ ਰਿਕਵਰ ਕਰ ਲਈ ਜਿਹੜੀ ਇਹਨਾਂ ਨੇ ਸਿਰਤੇ ਰੱਖੀ ਸੀ ਪੈਸੇ ਖੋਣ ਵੇਲੇ ਤੇ ਜਿਹੜਾ ਮੋਬਾਈਲ ਫੋਨ ਹੈ Redmi ਦਾ ਉਹ ਵੀ ਅਸੀਂ ਰਿਕਵਰ ਕਰ ਲਿਆ ਉਹਦੇ ਨਾਲ ਨਾਲ ਰੋਡ ਵੀ ਅਸੀਂ ਰਿਕਵਰ ਕਰ ਲਈਏ ਤੇ 35000 ਵਿੱਚੋਂ ਜਿਹੜਾ ਕੈਸ਼ ਹੈ ਸੀ 12000 ਰੁਪਏ ਰਿਕਵਰ ਕਰ ਲਿਆ ਇਹਨਾਂ ਤੋਂ ਤੇ ਹੁਣ ਅਸੀਂ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਅਸੀਂ ਰਿਮਾਂਡ ਲਿੱਤਾ ਹੈ ਤੇ ਹੋਰ ਅਸੀਂ ਪੁੱਛਗੇ ਚ ਕਰ ਰਹੇ ਆ ਤੇ ਜਿਵੇਂ ਕੁਝ ਸਾਹਮਣੇ ਆਊਗਾ ਅਸੀਂ ਤੁਰ ਤੱਕ ਪਹੁੰਚਾਵਾਂਗੇ ਸਰ ਖੋ ਕੀਤੀ ਕਿੱਥੇ ਖੋ ਖੋ ਕੀਤੀ ਇਹਨਾਂ ਨੇ ਬਾਈਪਾਸ ਲਾਗੇ ਰਾਇਨ ਇੰਟਰਨੈਸ਼ਨਲ ਸਕੂਲ ਹੈ ਉਦੋਂ 100 200 ਮੀਟਰ ਅੱਗੇ ਖੋ ਕੀਤੀ ਇਹ ਜਿਹੜਾ ਦਵਿੰਦਰ ਸਿੰਘ son of ਕਾਂਤੀ ਸਿੰਘ ਹੈ ਤੇ ਨਾਲੇ ਦੇ ਤਿੰਨ ਦੋਸਤ ਹੋਰ ਇਹ ਗੁਜਰਾਤ ਤੋਂ ਆ ਰਹੇ ਸੀ ਇਹਨਾਂ ਨੇ ਕਸ਼ਮੀਰ ਜਾਣਾ ਸੀ ਇਹਨਾਂ ਦੀ ਮਾੜੀ ਜੀ ਕਾਰ ਖਰਾਬ ਹੋਈ ਸੀਗੀ ਤੇ ਇਹਨਾਂ ਨੇ ਕਾਰ ਸਾਈਡ ਤੇ ਲਾਈ ਕਿ ਅਸੀਂ ਕਾਰ ਨੂੰ ਸਵੇਰੇ ਚੈੱਕ ਕਰਾ ਲਾਂਗੇ ਤੇ ਆਪਣੇ ਮੋਬਾਈਲ ਫੋਨ ਤੇ ਹੋਟਲ ਸਰਚ ਕਰਨਾ ਸ਼ੁਰੂ ਕੀਤਾ ਤੇ ਇਹ ਜਿਹੜੇ ਦੋਸ਼ੀ ਨੇ ਬਿਕਰਮਜੀਤ ਬਕਾ ਤੇ ਸ਼ੀਲੋ ਤੇ ਪੰਨੀ ਤੇ ਹੈਪੀ ਇਹ ਇਹਨਾਂ ਨੇ ਕਾਰ ਦੇਖੀ ਕਿ ਸਟੇਸ਼ਨਰੀ ਹੈ ਤੇ ਇਹਨਾਂ ਨੇ ਸੌਫਟ ਟਾਰਗੇਟ ਸਮਝ ਕੇ ਤੇ ਉਹਨਾਂ ਤੋਂ ਖੋਹੀਦੀ ਜੀ ਸਰ ਕੁਝ ਪਤਾ ਲੱਗਾ ਕਿ ਇਹ ਟੂਰਿਸਟ ਨੂੰ ਹੀ ਜ਼ਿਆਦਾ ਨਿਸ਼ਾਨਾ ਬਣਾਉਂਦੇ ਹੁੰਦੇ ਸੀ ਜਾਂ ਹੋਰ ਵੀ ਸਿਵਲ ਨਹੀਂ ਦੇਖੋ ਜਿਹੜਾ ਤਾਂ ਖੋਵਲਾ ਹੈਗਾ ਉਹ ਇਹਨਾਂ ਦਾ ਪਹਿਲਾ ਪਹਿਲਾਂ ਜਿਵੇਂ ਐਨਡੀਪੀਐਸ ਦੇ ਹੈਗਾ ਜਾਂ ਕੋਈ ਚੋਰੀ-ਚੂਰੀ ਦਾ ਹੈਗਾ ਜਿਹੜਾ ਖੋਵਲਾ ਹੈਗਾ ਇਹ ਇਹਨਾਂ ਦਾ ਪਹਿਲਾ ਇਨਸੀਡੈਂਟ ਹੈ ਪਹਿਲੀ ਵਾਰ ਦਾ ਹੈ ਉਹਨਾਂ ਨੂੰ ਵਰਤੀ ਦੀ ਚੋਰੀ ਦੀ ਕਿਸੇ ਇਹਨਾਂ ਦੀ ਆਪਣੀ ਉਹ ਅਸੀਂ ਵੈਰੀਫਾਈ ਕਰਾ ਰਹੇ ਹਾਂ ਔਰ ਵਿਦਆਊਟ ਨੰਬਰ ਪਲੇਟ ਬਰੀਜ਼ਾ ਕਾਰ ਹੈਗੀ ਹੈ ਉਹਦੇ ਅੱਗੇ ਪਿੱਛੇ ਨੰਬਰ ਪਲੇਟ ਨਹੀਂ ਸੀਗੀ ਉਹ ਅਸੀਂ ਆਰਟੀਏ ਆਫਿਸ ਦਾ 80 ਨੰਬਰ ਟੈਸ ਕਰ ਆਪਣਾ ਸਕੈਨ ਕਰਕੇ ਤੇ ਅਸੀਂ ਆਰਟੀ ਆਫਿਸ ਤੋਂ ਕਰਵਾ ਲਏ ਵੈਪਨ ਕੰਟਰੀ ਮੇਡ ਪਿਸਟਲ ਹੈ ਜੀ ਸਰ ਜੀ ਟੋਟਲੀ ਕਿੰਨੇ ਲੋਗ ਗ੍ਰਿਫਤਾਰ ਹੋ ਚੁਕੇ ਨੇ ਉਹ ਕਿੰਨੇ ਬਾਕੀ ਨੇ ਹੈ ਜੀ ਨਹੀਂ ਚਾਰ ਲੋਗ ਸਕੇ ਚਾਰੋ ਗ੍ਰਿਫਤਾਰ ਹੋ ਗਏ ਸਰ ਇਹਨਾਂ ਦਾ ਕੋਈ ਮਤਲਬ ਕੋਈ ਕਾਰੋਬਾਰ ਕੀ ਕੋਈ ਕਾਰੋਬਾਰ ਕਰਦੇ ਸੀ ਕਿ ਇਹ ਕਿ ਨਹੀਂ ਨਹੀਂ ਇਹਨਾਂ ਦਾ ਕੋਈ ਖਾਸ ਕਾਰੋਬਾਰ ਨਹੀਂ ਇਹਨਾਂ ਚੋਂ ਇੱਕ ਤਾਂ ਟੈਕਸੀ ਡਰਾਈਵਰ ਹੈ ਤੇ ਬਾਕੀ ਦੋ ਤਿੰਨ ਵੇਲੇ ਹੀ ਨੇ ਜੀ ਸਰ ਕੋਈ ਮੈਰਿਡ ਵੀ ਹੈ ਕਿ ਸਰ ਨੂੰ ਨਹੀਂ ਨਹੀਂ ਅਨਮੈਰਿਡ ਨੇ ਜੀ ਇਹ ਖਿਤਮਾ ਨੂੰ ਕਾਫੀ ਪੁਰਾਣਾ ਕਰਦੇ ਕਾਫੀ ਦਿਏ ਤੇ ਕੰਮ ਕਰਦੇ ਬਿਨੈ ਦੇਖੋ ਜਿਹੜਾ ਤਾਂ ਇਹਨਾਂ ਤੇ ਪਰਚਾ ਹੈਗਾ 24 ਦਾ ਹੈਗਾ ਜਿਹੜਾ ਪੰਨੀ ਹੈ ਉਹ 18 ਤੇ ਉਹਦੇ ਉੱਪਰ ਸਭ ਤੋਂ ਪਹਿਲਾਂ ਨਸ਼ੀਲੀ ਗੋਲੀਆਂ ਦਾ ਪਰਚਾ ਹੋਇਆ ਸੀ ਉਹਦੇ ਉੱਪਰ ਚਾਰ ਪਰਚੇ ਨੇ ਠੀਕ ਹੈ ਸਰ ਥੈਂਕ ਯੂ